ਰਾਮਪੁਰਾ ਫੂਲ ਦੇ ਵਿੱਚ ਹੋਈ ਦੂਜੀ ਚੋਰੀ। ਪਹਿਲੀ ਚੋਰੀ 11 ਤਰੀਕ ਨੂੰ ਸ਼ਾਮ ਨੂੰ 4 ਤੋਂ 5 ਵਜੇ ਦਾ ਸਮਾਂ ਸੀ, ਜਦੋਂ ਇੱਕ ਚੋਰ ਮੋਟਰਸਾਈਕਲ ਚੱਕ ਕੇ ਲੈ ਗਿਆ। ਮੇਨ ਹੱਬ ਕਿੱਥੇ ਆ? ਅਸੀਂ ਪਹਿਲਾਂ ਵੀ ਕਹਿੰਦੇ ਆ ਕਿ ਉਹ ਪੁਲਿਸ ਪ੍ਰਸ਼ਾਸਨ ਨੂੰ ਪਤਾ ਕਰਨੀ ਚਾਹੀਦੀ ਹੈ ਮੇਨ ਹੱਬ ਕਿੱਥੇ ਹੈ, ਵੇਚਦੇ ਕਿੱਥੇ ਨੇ, ਕਬਾੜ ਕਰਕੇ ਜੋ ਵੀ ਚੀਜ਼ ਚੋਰੀ ਕਰਕੇ ਲੈ ਕੇ ਜਾਂਦੇ ਨੇ। ਰਾਮਪੁਰਾ ਦੇ ਵਿੱਚ ਦੂਜੀ ਚੋਰੀ ਹੋਈ ਹੈ। ਟਰੱਕ ਮਾਲਕ ਦੇ ਨਾਲ ਵੀ ਗੱਲਬਾਤ ਕਰਾਂਗੇ, ਪਰ ਇਹਨਾਂ ਨੂੰ ਨਕੇਲ ਕਿਉਂ ਨਹੀਂ ਪੈ ਰਹੀ ਚੋਰਾਂ ਨੂੰ? ਕਿ ਇਹਨਾਂ ਦੇ ਹੌਸਲੇ ਬੁਲੰਦ ਇੰਨੇ ਜ਼ਿਆਦਾ ਹੋਏ ਹੋਏ ਨੇ ਕਿ ਜਾਂ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਲੱਗਦਾ ਕਿ ਸਾਡੇ ਨਾਲ ਆ, ਸਾਨੂੰ ਛੱਡ ਦਿੰਦੇ ਨੇ, ਜਾਂ ਸਾਡੇ ਤੇ ਲੰਮਾ ਪਰਚਾ, ਵੱਡਾ ਪਰਚਾ ਜਿਹੜਾ ਨਹੀਂ ਪਾਇਆ ਜਾਂਦਾ, ਸਾਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਆ ਜਿਹੜਾ ਨਹੀਂ ਡੱਕਿਆ ਜਾਂਦਾ। ਕੀ ਇਹਨਾਂ ਨੂੰ ਖੁੱਲੀ ਛੂਟ ਮਿਲੀ ਹੋਈ ਹੈ ਕਿ ਕੋਈ ਚੱਕਰ ਨਹੀਂ, ਜਿੰਨੀ ਚੋਰੀ ਕਰਨੀ ਹੈ ਕਰੋ, ਮਿਹਨਤ ਕਰਕੇ ਰਾਜੀ ਨਹੀਂ ਹੈਗੇ? ਕਿ ਮਿਹਨਤ ਕਰਨੀ ਔਖੀ ਲੱਗਦੀ ਹੈ, ਆਹ ਮਿਹਨਤ ਸੌਖੀ ਲੱਗਦੀ ਹੈ ਕਰਨੀ, ਕਿ ਰਾਤ ਨੂੰ ਜਾਓ, ਕੋਈ ਨਾ ਕੋਈ ਸਮਾਨ ਚੋਰੀ ਕਰ ਲਿਆਓ, ਕੋਈ ਵੀ ਚੀਜ਼ ਲਿਆਓ, ਕਿ 1000 2000 ਰੁਪਇਆ ਜਾਂ ਵੱਡੀ ਚੀਜ਼ ਚੱਕਦੇ ਆ 5000 ਰੁਪਏ ਦਿਹਾੜੀ ਪੈ ਜਾਂਦੀ ਹੈ, ਇੰਨੀ ਪੈਂਦੀ ਨਹੀਂ, ਧੁੱਪੇ ਸੜਨਾ ਪਊਗਾ। ਕਿ ਚੋਰੀ ਕਰਨੀ ਚੰਗੀ ਲੱਗਦੀ ਹੈ ਇਹਨਾਂ ਨੂੰ? ਆਓ ਗੱਲਬਾਤ ਕਰਦੇ ਹਾਂ ਆਪਾਂ ਟਰੱਕ ਮਾਲਕ ਦੇ ਨਾਲ ਵੀ ਕਿਹੜਾ ਸਮਾਨ ਉਹਨਾਂ ਦਾ ਚੋਰੀ ਹੋਇਆ। ਹਾਂਜੀ, ਤੁਹਾਡਾ ਨਾਮ ਕੀ ਹੈ ਜੀ? ਪਹਿਲਾਂ ਨਾਮ ਦੱਸ ਦਿਓ।
ਮੇਰਾ ਨਾਮ ਜਸਵੀਰ ਸਿੰਘ ਆ ਜੀ।
ਅੱਛਾ ਜੀ, ਲੋਕਲ ਰਾਮਪੁਰਾ ਫੂਲ ਤੋਂ ਹੀ ਹੋ?
ਹਾਂ, ਲੋਕਲ ਰਾਮਪੁਰਾ ਫੂਲ ਦੇ ਆ, ਟਰੱਕ ਯੂਨੀਅਨ ਦੇ ਬੰਦੇ ਆ।
ਠੀਕ ਹੈ ਜੀ। ਤੇ ਆ ਤੁਹਾਡਾ ਚੋਰੀ ਕੀ ਹੋਇਆ ਟਰੱਕ ਦੇ ਵਿੱਚੋਂ?
ਇਹ ਬੈਟਰੀ ਚੋਰੀ ਹੋਈ ਆ ਜੀ ਸਾਡੀ।
ਅੱਛਾ ਜੀ, ਤੁਹਾਨੂੰ ਪਤਾ ਕਦੋਂ ਲੱਗਿਆ?
ਸਾਨੂੰ ਸਵੇਰ ਪਤਾ ਲੱਗਿਆ ਜੀ 7 ਵਜੇ।
ਅੱਛਾ ਜੀ, ਤੇ ਉਹ ਚੋਰ ਦੀ ਕੋਈ ਵੀਡੀਓ ਵਾਡੀਓ ਹੈ ਤੁਹਾਡੇ ਕੋਲੇ?
ਵੀਡੀਓ ਹੈਗੀ ਆ ਜੀ, ਪਛਾਣ ਨਹੀਂ ਆ ਰਹੀ ਚੱਜ ਨਾਲ।
ਠੀਕ ਹੈ ਜੀ।
ਹੋਰ ਕੈਮਰੇ ਖਲਾਏ ਜਾਵੇ ਤਾਂ ਪਤਾ ਲੱਗ ਜੀ।
ਅੱਛਾ ਜੀ, ਤੁਹਾਨੂੰ ਕਦੋਂ ਪਤਾ ਲੱਗਿਆ ਚੋਰੀ ਦਾ?
ਸਵੇਰ 7 ਵਜੇ ਜੀ।
ਤੁਹਾਡੀ ਮੰਗ ਕੀ ਹੈ ਪੁਲਿਸ ਪ੍ਰਸ਼ਾਸਨ ਕੋਲੇ?
ਪ੍ਰਸ਼ਾਸਨ ਕੋਲ ਇਹੀ ਆ ਜੀ, ਹੋਰ ਵੀ ਬੈਟਰੀਆਂ ਲਹੀਆਂ ਜੀ, ਕੱਲ ਪਰਸੋਂ ਦੀਆਂ ਵੀ ਲਈ ਜਾਂਦੀਆਂ ਬੈਟਰੀਆਂ।
ਅੱਛਾ ਜੀ।
ਮੰਡੀ ਚੋਂ ਟਰੈਕਟਰ, ਪ੍ਰਧਾਨ ਦੇ ਟਰੈਕਟਰ ਦੀ ਬੈਟਰੀ ਲਈ ਆ ਜੀ, ਇੱਕ ਬਲੈਰੋ ਦੀ ਬੈਟਰੀ ਲਈ ਆ। ਅੱਜ ਸਾਡੇ ਨਾਲ ਵਾਕਾ ਹੋ ਗਿਆ, ਕੱਲ ਨੂੰ ਹੋਰ ਕਿਸੇ ਨਾਲ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਛਾਣਬੀਨ ਕਰੀ ਜਾਵੇ।
ਠੀਕ ਹੈ ਜੀ।
ਜਿਹੜੇ ਬੰਦੇ ਆ, ਬੰਦੇ ਫੜੇ ਜਾਣ।
ਠੀਕ ਹੈ ਜੀ।